ਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਅੱਜ ਅਸੀਂ ਸੂਰਹ ਕਹਫ ਦਾ ਗਿਆਰ੍ਹਵਾਂ ਰਕੂ ਸ਼ੁਰੂ ਕਰਾਂਗੇ। ਵਾ ਔਰ ਯਸਅਲੂਨਕਾ, ਸਵਾਲ ਕਰਦੇ ਨੇ ਤੁਹਾਡੇ ਕੋਲੋਂ ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਆਲਿਹੀ ਵਸੱਲਮ, ਅਨ ਜ਼ਿਲਕਰਨੈਨ, ਜ਼ਿਲਕਰਨੈਨ ਦੇ ਬਾਰੇ ਚ। ਕੁਲ, ਤੇ ਇਹਨਾਂ ਨੂੰ ਆਖੋ ਕਿ ਸਅਤਲੂ ਅਲੈਕੁਮ, ਕਿ ਜਲਦੀ ਮੈਂ ਤੁਹਾਡੇ ਸਾਹਮਣੇ ਤਿਲਾਵਤ ਕਰਾਂਦਾ, ਮਿਨਹੁ ਜ਼ਿਕਰਾ, ਉਹਦੇ ਬਾਰੇ ਵਿੱਚ, ਕਿ ਜਲਦੀ ਮੈਂ ਤੁਹਾਨੂੰ ਉਹਦੇ ਬਾਰੇ ਚ ਦੱਸਾਂਦਾ। ਔਰ ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਇਹ ਲੋਕ ਤੁਹਾਡੇ ਕੋਲੋਂ ਜ਼ਿਲਕਰਨੈਨ ਦੇ ਬਾਰੇ 'ਚ ਪੁੱਛਦੇ ਨੇ ਤੇ ਇਹਨਾਂ ਨੂੰ ਆਖੋ ਕਿ ਮੈਂ ਜਲਦੀ ਤੁਹਾਨੂੰ ਉਹਦੇ ਬਾਰੇ 'ਚ ਦੱਸਾਂਦਾ। ਜਿਸ ਵਕਤ ਯਹੂਦ ਔਰ ਨਸਾਰਾ ਦੇ ਉਲਮਾ ਨੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਕੋਲੋਂ ਪੁੱਛਵਾਇਆ ਕਿ ਇਹ ਜ਼ੁਲਕਰਨੈਨ ਕੌਣ ਸੀ, ਇਹਨਾਂ ਦੇ ਬਾਰੇ ਤੁਸੀਂ ਕੀ ਜਾਣਦੇ ਹੋ, ਤੇ ਇੱਥੇ ਫਿਰ ਅੱਲਾਹ ਸੁਬਹਾਨਾ ਤਾਲਾ ਜਿਹੜੇ ਨੇ ਉਹਨਾਂ ਨੇ ਉਹਨਾਂ ਦੇ ਬਾਰੇ 'ਚ ਦੱਸਿਆ ਹੈ ਕਿ ਜ਼ੁਲਕਰਨੈਨ ਜਿਹੜੇ ਨੇ, ਤਾਰੀਖ ਤੋਂ ਪਤਾ ਚੱਲਦਾ ਹੈ ਕਿ ਇਹ ਕਿਸੇ ਮੁਲਕ, ਛੋਟੇ ਜਿਹੇ ਮੁਲਕ ਦੇ ਸ਼ਹਿਜ਼ਾਦੇ ਸੀ ਔਰ ਇਹਨਾਂ ਨੂੰ ਕਤਲ ਕੀਤਾ ਜਾਣਾ ਸੀ, ਲੇਕਿਨ ਇਹਨਾਂ ਨੂੰ ਕਿਸੇ ਨੇ ਬਚਾ ਲਿਆ ਤੇ ਫਿਰ ਕਿਸੇ ਸਹਿਰਾ ਦੇ ਵਿੱਚ ਰਹੇ ਔਰ ਉੱਥੇ ਹੋ ਸਕਦਾ ਹੈ ਕਿ ਇਹਨਾਂ ਨੂੰ ਕਿਸੇ ਨਬੀ ਦੀ ਸੋਹਬਤ ਜਿਹੜੀ ਹੈ ਉਹ ਹਾਸਲ ਹੋਈ ਹੋਵੇ। ਔਰ ਕੁਰਾਨ ਪਾਕ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਇੱਕ ਪਰਹੇਜ਼ਗਾਰ, ਮੋਮਨ, ਸਾਲਿਹ ਸ਼ਖਸ ਦੇ ਤੌਰ ਤੇ ਅੱਲਾਹ ਤਾਲਾ ਨੇ ਦੱਸ ਇਹਨਾਂ ਦੇ ਬਾਰੇ 'ਚ ਦੱਸਿਆ ਹੈ। ਹੁਣ ਤਾਰੀਖ ਤੋਂ ਪਤਾ ਚੱਲਦਾ ਹੈ ਕਿ ਜਿਹੜੇ ਨੇ ਈਰਾਨ ਦੇ ਬਾਦਸ਼ਾਹ ਸੀ ਔਰ ਈਰਾਨ ਉਸ ਵਕਤ ਸੀ ਦੋ ਹਿੱਸਿਆਂ ਦੇ ਵਿੱਚ ਜਿਹੜਾ ਮੁਨਕਸਮ ਸੀ, ਤੇ ਆਪ ਨੇ ਫਿਰ ਜਿਹੜੇ ਦੋਨੇ ਹਿੱਸੇ ਸੀ ਇਹਨਾਂ ਨੂੰ ਆਪ ਨੇ ਇਕੱਠਿਆਂ ਕੀਤਾ ਔਰ ਇਹਨਾਂ ਦੋਨਾਂ ਹਿੱਸਿਆਂ ਨੂੰ ਇਕੱਠਿਆਂ ਕਰਕੇ ਤੇ ਇੱਕ ਮੁਲਕ ਫਿਰ ਬਣਾਇਆ। ਜਿਹੜਾ ਪਾਰਸ ਔਰ ਮਾਦਾ ਸੀ ਇਹਨਾਂ ਨੂੰ ਇਕੱਠਿਆਂ ਕੀਤਾ ਔਰ ਫਿਰ ਆਪ ਦਾ ਜਿਹੜਾ ਤਾਜ ਸੀ ਉਹਦੇ ਅੰਦਰ ਫਿਰ ਦੋ singh ਲਗਾਏ ਤਾਂ ਕਿ ਇਹਨਾਂ ਦਾ ਲਕਬ ਜਿਹੜਾ ਸੀ ਫਿਰ ਉਹ ਜ਼ੁਲਕਰਨੈਨ ਹੋ ਗਿਆ। ਇਹਨਾਂ ਦਾ ਨਾਮ ਜਿਹੜਾ ਉਹ ਤਾਰੀਖ ਦੇ ਵਿੱਚ ਕੈਖੁਸਰੋ ਔਰ ਸਾਇਰਸ ਦੇ ਨਾਮ ਦੇ ਨਾਲ ਮਸ਼ਹੂਰ ਨੇ। ਹੁਣ ਯਹੂਦ ਨੂੰ ਇਹਨਾਂ ਦੇ ਨਾਲ ਕੀ ਦਿਲਚਸਪੀ ਸੀ ਕਿ ਜਿਸ ਵਕਤ ਨਬੂਕਦਨੱਜ਼ਰ ਨੇ, ਜਿਹੜਾ ਇਰਾਕ ਦਾ ਬਾਦਸ਼ਾਹ ਸੀ, ਉਹਨੇ ਪੰਜ ਸੌ ਸਤਾਸੀ ਕਬਲੇ ਮਸੀਹ ਦੇ ਵਿੱਚ ਫਲਸਤੀਨ ਤੇ ਹਮਲਾ ਕੀਤਾ ਔਰ ਇਹ ਜਿਹੜੇ ਯਹੂਦੀ ਨੇ ਇਹਨਾਂ ਨੂੰ ਇੱਕ ਸੌ ਪੰਜਾਹ ਸਾਲ ਤੱਕ ਉਹਨੇ ਆਪਣਾ ਗੁਲਾਮ ਬਣਾਏ ਰੱਖਿਆ, ਤੇ ਇਸ ਅਰਸੇ ਦੇ ਵਿੱਚ ਜਿਹੜੇ ਸਾਇਰਸ ਨੇ, ਜਿਹੜੇ ਜ਼ੁਲਕਰਨੈਨ ਨੇ, ਉਹਨਾਂ ਉਹ ਜਿਹੜੇ ਨੇ ਉੱਠੇ ਔਰ ਉਹਨਾਂ ਨੇ ਫਿਰ ਈਰਾਨ ਨੂੰ ਫਤਹ ਕੀਤਾ ਤੇ ਫਿਰ ਉਹਨਾਂ ਨੇ ਇਹ ਜਿਹੜੇ ਅਸੀਰ ਯਹੂਦੀ ਨੇ ਇਹਨਾਂ ਨੂੰ ਇਜਾਜ਼ਤ ਦਿੱਤੀ ਕਿ ਉਹ ਵਾਪਸ ਜਾਣ ਯਰੂਸ਼ਲਮ, ਉਹਨੂੰ ਆਬਾਦ ਕਰਨ। ਇਹ ਲੋਕ ਫਿਰ ਜਿਹੜੇ ਨੇ ਹਜ਼ਰਤ ਉਜ਼ੈਰ ਅਲੈਹਿਸਲਾਮ ਦੇ ਨਾਲ ਵਾਪਸ ਗਏ ਨੇ। ਇਹਨਾਂ ਨੇ ਜਾ ਕੇ ਯਰੂਸ਼ਲਮ ਆਬਾਦ ਕੀਤਾ ਔਰ ਜਿਹੜਾ ਹਜ਼ਰਤ ਸੁਲੇਮਾਨ ਦਾ ਬਣਾਇਆ ਹੋਇਆ ਇਬਾਦਤਖਾਨਾ ਸੀ, ਜਿਹੜਾ ਹੈਕਲ ਸੀ, ਉਹਨੂੰ ਵੀ ਇਹਨਾਂ ਨੇ ਦੁਬਾਰਾ ਜਿਹੜਾ ਤਬੀ ਤਾਮੀਰ ਕੀਤਾ। ਹੁਣ ਇੱਥੇ ਹੁਣ ਅੱਲਾਹ ਸੁਬਹਾਨ ਤਾਲਾ ਨੇ ਉਹਨਾਂ ਦੀ ਫਤੂਹਾਤ ਦਾ ਵੀ ਜ਼ਿਕਰ ਕੀਤਾ ਕਿ ਇਹਨਾਂ ਦੀ ਫਤੂਹਾਤ ਜਿਹੜੀ ਉਹਨਾਂ ਦੇ ਤਿੰਨ ਦਾਇਰੇ ਸੀ। ਮਗਰਬ ਦੇ ਵਿੱਚ ਜਿਹੜੇ ਨੇ ਮੈਡੀਟਰੇਨੀਅਨ ਦਾ ਪੂਰਾ ਇਲਾਕਾ ਜਿਹੜਾ ਇਹਨਾਂ ਨੇ ਫਤਹ ਕੀਤਾ, ਮਸ਼ਰਕ ਦੇ ਵਿੱਚ ਜਿਹੜਾ ਮਕਰਾਨ ਦਾ ਬਲੋਚਿਸਤਾਨ ਦੇ ਨਾਲ ਦਾ ਜਿਹੜਾ ਸਾਰਾ ਇਲਾਕਾ ਉਹ ਇਹਨਾਂ ਨੇ ਫਤਹ ਕੀਤਾ ਔਰ ਇੱਕ ਮੁਹਿੰਮ ਜਿਹੜੀ ਸੀ ਉਹ ਸ਼ਮਾਲ ਗਈ ਸੀ, ਜਿਹੜੀ ਕੈਸਪੀਅਨ ਔਰ ਬਲੈਕ ਸੀ ਦੇ ਦਰਮਿਆਨ ਜਿਹੜਾ ਪਹਾੜੀ ਸਿਲਸਿਲਾ ਉਹਦੀ ਤਰਫ ਵੀ ਇੱਕ ਲਸ਼ਕਰ ਗਿਆ ਸੀ। ਤੇ ਇਹ ਜਿਹੜੀ ਇਤਨੀ ਵੱਡੀ ਜਿਹੜੀ ਅਜ਼ੀਮ ਸਲਤਨਤ ਸੀ, ਇਹ ਜ਼ੁਲਕਰਨੈਨ ਜਿਹੜੇ ਨੇ ਇਹ ਫਿਰ ਉਸ ਅਜ਼ੀਮ ਸਲਤਨਤ ਦੇ ਬਾਨੀ ਬਣੇ ਸੀ।
ਇੰਨਾ ਬੇਸ਼ੱਕ ਇੰਨਾ ਬੇਸ਼ੱਕ ਮੱਕੰਨਾ, ਅਸੀਂ ਉਹਨੂੰ ਇਕਤਦਾਰ ਦਿੱਤਾ ਸੀ, ਲਹੂ ਉਹਨੂੰ, ਫਿਲ ਅਰਜ਼ੀ ਜ਼ਮੀਨ ਦੇ ਵਿੱਚ, ਵਾ ਆਤੈਨਾਹੁ ਅਸੀਂ ਦਿੱਤੀ ਸੀ ਉਹਨੂੰ, ਮਿਨ ਕੁੱਲੇ ਸ਼ੈਇਨ ਹਰ ਇੱਕ ਚੀਜ਼ ਦੇ, ਸਬਬਾ ਅਸਬਾਬ ਉਹਨੂੰ ਦਿੱਤੇ ਸੀ। ਔਰ ਅੱਲਾਹ ਸੁਬਹਾਨ ਤਆਲਾ ਫਰਮਾਉਂਦੇ ਨੇ ਕਿ ਅਸੀਂ ਉਹਨੂੰ ਜ਼ਮੀਨ ਦੇ ਵਿੱਚ ਇਕਤਦਾਰ ਦਿੱਤਾ ਸੀ ਔਰ ਉਹਨੂੰ ਹਰ ਚੀਜ਼ ਦੇ ਅਸਬਾਬ ਦਿੱਤੇ ਸੀ। ਫਅਤਬਾ ਚੁਨਾਂਚਾ ਉਹ ਪਿੱਛੇ ਲੱਗਾ, ਸਬਬਾ ਇੱਕ ਮੁਹਿੰਮ ਦੇ ਪਿੱਛੇ ਲੱਗਾ, ਹੱਤਾ ਇਜ਼ਾ ਬਾਲਗਾ ਹੱਤਾ ਉਸ ਵਕਤ, ਇਜ਼ਾ ਬਾਲਗਾ ਉਹ ਪਹੁੰਚਿਆ, ਮਗਰਿਬ ਸ਼ਮਸੀ ਗਰੂਬ ਅਫਤਾਬ ਦੀ ਜਗ੍ਹਾ ਤੇ ਪਹੁੰਚਿਆ ਕਿ ਜਿੱਥੇ ਸੂਰਜ ਜਿਹੜਾ ਉਹ ਗਰੂਬ ਹੁੰਦਾ ਪਿਆ। ਵਜਦਹਾ ਤੇ ਉਹਨੇ ਪਾਇਆ, ਤਗਰੁਬ ਫੀ ਐਨਿਨ ਕਿ ਉਹਨੇ ਪਾਇਆ ਕਿ ਇੱਕ ਦਲਦਲੀ ਦਲਦਲੀ ਜਿਹੜੀ ਨਦੀ ਹੈ ਉਹਦੇ ਵਿੱਚ, ਹਮੀਅਤਿਨ ਵਵਜਦਾ ਇੰਦਹਾ ਕੌਮਨ ਕਿ ਇੱਕ ਜਿਹੜੀ ਦਲਦਲੀ ਨਦੀ ਉਹਦੇ ਵਿੱਚ ਸੂਰਜ ਜਿਹੜਾ ਉਹ ਗਰੂਬ ਹੁੰਦਾ ਪਿਆ ਤੇ ਉੱਥੇ ਇਸਨੇ ਇੱਕ ਕੌਮ ਨੂੰ ਵੇਖਿਆ। ਕੁਲਨਾ ਤੇ ਉਹਨਾਂ ਨੇ ਆਖਿਆ, ਯਾ ਜ਼ੁਲਕਰਨੈਨ ਐ ਜ਼ੁਲਕਰਨੈਨ, ਇਮਾ ਅਗਰ ਅਨ ਤੁਅਜ਼ਿਬਾ ਵਾ ਇਮਾ ਅਨ ਤੱਤਾਖਿਜ਼ਾ ਫੀਹਿ ਹੁਸਨਾ ਕਿ ਐ ਜ਼ੁਲਕਰਨੈਨ ਤੈਨੂੰ ਇਖਤਿਆਰ ਹੈ ਕਿ ਹਾਂ ਤੂੰ ਇਹਨਾਂ ਨੂੰ ਸਜ਼ਾ ਦੇ ਔਰ ਹਾਂ ਤੂੰ ਇਹਨਾਂ ਦੇ ਨਾਲ ਅੱਛਾ ਸਲੂਕ ਕਰ। ਔਰ ਅੱਲਾਹ ਸੁਬਹਾਨ ਤਆਲਾ ਫਰਮਾਉਂਦੇ ਨੇ ਕਿ ਜਿਸ ਵਕਤ ਉਹ ਪਹੁੰਚਿਆ, ਉਹਨੇ ਇੱਕ ਇੱਕ ਮੁਹਿੰਮ ਜਿਹੜੀ ਉਹਦੀ ਤਰਫ ਉਹ ਗਿਆ ਔਰ ਉਹ ਗਰੂਬ ਅਫਤਾਬ ਦੀ ਜਗ੍ਹਾ ਦੇ ਉੱਤੇ ਪਹੁੰਚਿਆ ਤੇ ਉਹਨੇ ਵੇਖਿਆ ਕਿ ਉੱਥੇ ਇੱਕ ਦਲਦਲੀ ਨਦੀ ਦੇ ਵਿੱਚ ਜਿਹੜਾ ਸੂਰਜ ਹੈ ਉਹ ਗਰੂਬ ਹੁੰਦਾ ਪਿਆ ਔਰ ਉੱਥੇ ਇੱਕ ਕੌਮ ਨੂੰ ਉਹਨੇ ਪਾਇਆ ਤੇ ਉਹਨਾਂ ਨੇ ਆਖਿਆ ਕਿ ਐ ਜ਼ੁਲਕਰਨੈਨ ਤੈਨੂੰ ਇਖਤਿਆਰ ਹੈ ਕਿ ਹਾਂ ਤੂੰ ਇਹਨਾਂ ਨੂੰ ਸਜ਼ਾ ਦੇ ਔਰ ਹਾਂ ਤੂੰ ਇਹਨਾਂ ਦੇ ਨਾਲ ਅੱਛਾ ਸਲੂਕ ਕਰ। ਕਾਲਾ ਤੇ ਉਹਨੇ ਉਹਨਾਂ ਨੇ ਆਖਿਆ, ਜਿਹੜੇ ਹੁਣ ਜ਼ੁਲਕਰਨੈਨ ਨੇ ਉਹਨਾਂ ਨੇ ਆਖਿਆ, ਅੰਮਾ ਮਨ ਜ਼ਾਲਮਾ ਕਿ ਜਿਸ ਨੇ ਜ਼ੁਲਮ ਕੀਤਾ ਹੈ, ਫਸੌਫਾ ਜਲਦੀ ਨੁਅਜ਼ਿਬੁਹੂ ਅਸੀਂ ਉਹਨੂੰ ਅਜ਼ਾਬ ਦਿਆਂਗੇ, ਸੁੰਮਾ ਫਿਰ ਯੁਰੱਦੂ ਇਲਾ ਰੱਬਿਹੀ ਫਿਰ ਉਹ ਆਪਣੇ ਰੱਬ ਦੀ ਤਰਫ ਹੀ ਲੌਟਿਆ ਜਾਏਗਾ, ਫਯੁਅਜ਼ਿਬੁਹੂ ਅਜ਼ਾਬਨ ਨੁਕਰਾ ਤੇ ਫਿਰ ਜਿ ਉੱਥੇ ਉਹਨੂੰ ਜਿਹੜਾ ਬਦਤਰੀਨ ਔਰ ਸਖਤ ਅਜ਼ਾਬ ਜਿਹੜਾ ਉਹ ਦਿੱਤਾ ਜਾਏਗਾ। ਵਾ ਅੰਮਾ ਮਨ ਆਮਨ ਔਰ ਜੋ ਕੋਈ ਈਮਾਨ ਲਿਆਵੇਦਾ, ਜੋ ਜੋ ਕੋਈ ਈਮਾਨ ਲਿਆਇਆ ਔਰ ਨੇਕ ਹੈ, ਵਾ ਅਮਿਲਾ ਸਾਲਿਹਨ ਉਸਨੇ ਨੇਕ ਅਮਲ ਕੀਤੇ ਨੇ, ਫਲਹੂ ਜਜ਼ਾ ਅਲ ਹੁਸਨਾ ਤੇ ਉਹਦੇ ਵਾਸਤੇ ਜਿਹੜਾ ਅੱਛਾ ਅਮਲ ਅੱਛਾ ਜਿਹੜਾ ਅਜਰ ਹੈ। ਔਰ ਜੋ ਸ਼ਖਸ ਈਮਾਨ ਲਿਆਇਆ, ਨੇਕ ਅਮਲ ਕੀਤੇ ਤੇ ਉਹਦੇ ਵਾਸਤੇ ਅੱਛੀ ਜਜ਼ਾ ਹੈ। ਵਸਨਕੂਲ ਲਹੂ ਮਿਨ ਅਮਰਿਨਾ ਯੁਸਰਾ ਔਰ ਜਲਦੀ ਜਿਹੜੇ ਆ ਅਸੀਂ ਅਸੀਂ ਵੀ ਆਪਣੇ ਕੰਮ ਦੇ ਵਿੱਚ ਉਹਦੇ ਵਾਸਤੇ ਆਸਾਨੀ ਦਾ ਹੁਕਮ ਜਿਹੜਾ ਉਹ ਦਿਆਂਗੇ। ਹੁਣ ਇੱਥੇ ਹੁਣ ਅਗਲੀ ਦੂਸਰੀ ਮੁਹਿੰਮ ਦਾ ਜ਼ਿਕਰ ਹੈ, ਯਾਨੀ ਕਿ ਜਿਸ ਵਕਤ ਉਹ ਪਹਿਲੀ ਮੁਹਿੰਮ ਤੇ ਪਹੁੰਚੇ ਨੇ ਉੱਥੇ ਇੱਕ ਉਹਨਾਂ ਨੇ ਕੌਮ ਪਾਈ ਔਰ ਉਹਨਾਂ ਨੇ ਆਖਿਆ ਕਿ ਅਗਰ ਤੇਰੇ ਹੱਥ ਵਿੱਚ ਇਖਤਿਆਰ ਹੈ ਕਿ ਅਗਰ ਤੂੰ ਚਾਹੇ ਤਾਂ ਅੱਛਾ ਸਲੂਕ ਕਰ ਇਹਨਾਂ ਨਾਲ, ਤੂੰ ਚਾਹੇ ਤਾਂ ਬੁਰਾ ਸਲੂਕ ਕਰ। ਉਹਨਾਂ ਨੇ ਆਖਿਆ ਕਿ ਜਿਹਨੇ ਜ਼ੁਲਮ ਕੀਤਾ ਹੈ ਉਹ ਜਿਹੜਾ ਉਹ ਉਹਨੂੰ ਉਹਦੀ ਜਿਹੜੀ ਹੈ ਸਜ਼ਾ ਦੇ ਲੱਭੇਦੀ ਔਰ ਜਿਸ ਵਕਤ ਉਹ ਆਪਣੇ ਰੱਬ ਦੀ ਤਰਫ ਜਾਏਦਾ ਤੇ ਉਹਨੂੰ ਉਹਦੇ ਉੱਥੇ ਵੀ ਉਹਨੂੰ ਸਜ਼ਾ ਲੱਭੇਦੀ। ਲੇਕਿਨ ਜੋ ਕੋਈ ਈਮਾਨ ਲਿਆਇਆ ਔਰ ਨੇਕ ਅਮਲ ਕੀਤੇ ਨੇ ਉਹਨੂੰ ਉਹਦਾ ਅੱਛਾ ਅਜਰ ਮਿਲੇਗਾ ਔਰ ਜਲਦੀ ਜਿਹੜਾ ਉਹਦੇ ਕੰਮ ਵਿੱਚ ਵੀ ਆਸਾਨੀ ਦਾ ਜਿਹੜਾ ਹੁਕਮ ਦਿੱਤਾ ਜਾਏਗਾ। ਸੁੰਮਾ ਅਤਬਾ ਸਬਬਾ ਫਿਰ ਉਹ ਦੂਸਰੀ ਮੁਹਿੰਮ ਦੀ ਤਰਫ ਉਹਨੂੰ ਗਿਆ। ਹੱਤਾ ਇਜ਼ਾ ਬਾਲਗਾ ਮਤਲੀ ਸ਼ਮਸੀ ਹੁਣ ਉਹ ਜਿੱਥੇ ਗਿਆ ਪਹਿਲੇ ਤੇ ਸੂਰਜ ਦੇ ਗਰੂਬ ਹੋਣੇ ਦੀ ਜਗ੍ਹਾ ਤੇ ਗਿਆ ਸੀ, ਹੁਣ ਸੂਰਜ ਦੇ ਤਲੂ ਹੋਣੇ ਦੀ ਜਗ੍ਹਾ ਤੇ ਗਿਆ। ਵਜਦਹਾ ਤੇ ਉਹਨੇ ਪਾਇਆ, ਤਤਲੂ ਅਲਾ ਕੌਮਿਨ ਔਰ ਉਹਨੇ ਉੱਥੇ ਇੱਕ ਐਸੀ ਕੌਮ ਨੂੰ ਪਾਇਆ, ਲਮ ਨਜਅਲ ਲਹੁਮ ਮਿਨ ਦੂਨਿਹਾ ਸਿਤਰਾ।
ਕਿ ਜਿਹਦੇ ਜਿੱਥੇ ਸੂਰਜ ਦੇ ਵਿੱਚ ਉਹਨਾਂ ਦੇ ਦਰਮਿਆਨ ਵਿੱਚ ਕੋਈ ਪਰਦਾ ਹਾਇਲ ਨਹੀਂ ਸੀ ਹੈ ਵੀ। ਕਜ਼ਾਲਿਕਾ, ਇਸੇ ਤਰ੍ਹਾਂ, ਵਕਦ ਅਹਤਨਾ ਬਿਮਾ ਲਦੈਹਿ ਖੁਬਰਾ, ਤੇ ਅਸੀਂ ਉਹਦੇ ਕੋਲੇ ਉਹਦੇ ਕੋਲੇ ਜੋ ਕੁਛ ਹੈ ਸੀ ਉਹਦੀ ਤਫਸੀਲ ਸਾਡੇ ਅਹਾਤਾ ਇਲਮ ਦੇ ਵਿੱਚ। ਯਾਨੀ ਕਿ ਉਹ ਇੱਕ ਐਸੀ ਕੌਮ ਦੇ ਵਿੱਚ ਗਏ ਕਿ ਜਿਨ੍ਹਾਂ ਨੇ ਸਿਰਫ ਆਪਣੇ ਘਰਾਂ ਦੀਆਂ ਦੀਵਾਰਾਂ ਬਣਾਈਆਂ ਸੀ ਔਰ ਉਹਨਾਂ ਦੇ ਛੱਤ ਨਹੀਂ ਸੀ ਹੈ ਵੀ, ਔਰ ਉਹਨਾਂ ਦੇ ਸੂਰਜ ਦੇ ਦਰਮਿਆਨ ਦੇ ਵਿੱਚ ਕੋਈ ਪਰਦਾ ਹਾਇਲ ਨਹੀਂ ਸੀ ਹੈ ਵੀ। ਸੁੰਮਾ, ਫਿਰ, ਅਤਬਾ ਸਬਬਾ, ਤੇ ਫਿਰ ਉਹ ਦੂਸਰੀ ਮੁਹਿੰਮ ਜਿਹੜੀ ਹੈ ਉਹਦੀ ਤਰਫ ਹੁਣ ਗਿਆ ਹੈ। ਤੀਸਰੀ ਮੁਹਿੰਮ ਦਾ ਉਹਨੇ ਇੱਥੇ ਇਸ਼ਾਰਾ ਹੈ ਕਿ ਉਹ ਤੀਸਰੀ ਮੁਹਿੰਮ ਦੀ ਤਰਫ ਗਿਆ ਹੈ। ਹੱਤਾ ਇਜ਼ਾ ਬਾਲਗਾ, ਕਿ ਉਹ ਕਿੱਥੇ ਪਹੁੰਚਿਆ? ਬੈਨ ਸੱਦੈਨੀ, ਕਿ ਦੋ ਜਿਹੜੇ ਨੇ ਦੀਵਾਰਾਂ ਦੇ ਦਰਮਿਆਨ ਪਹੁੰਚਿਆ। ਵਜਦਾ ਮਿਨ ਦੂਨਿਹਾ ਕੌਮਨ, ਉੱਥੇ ਇੱਕ ਉਹਨੇ ਇੱਕ ਐਸੀ ਕੌਮ ਨੂੰ ਪਾਇਆ, ਲਾ ਯਕਾਦੂਨਾ ਯਫਕਹੂਨਾ ਕੌਲਨ, ਕਿ ਉਹ ਕਿਸੇ ਵੀ ਗੱਲ ਨੂੰ ਸਮਝਦੇ ਨਹੀਂ ਹੈ ਵੀ। ਕਾਲੂ, ਉਹਨਾਂ ਨੇ ਆਖਿਆ, ਜਿਹੜੇ ਉੱਥੇ ਦੇ ਰਹਿਣ ਵਾਲੇ, ਉਹਨਾਂ ਨੇ ਆਖਿਆ, ਯਾ ਜ਼ੁਲਕਰਨੈਨ, ਐ ਜ਼ੁਲਕਰਨੈਨ, ਇੰਨਾ, ਬੇਸ਼ੱਕ, ਯਾਜੂਜ ਵ ਮਾਜੂਜ, ਜਿਹੜੇ ਯਾਜੂਜ ਔਰ ਮਾਜੂਜ ਨੇ, ਮੁਫਸਿਦੂਨਾ ਫਿਲ ਅਰਦੀ, ਜ਼ਮੀਨ ਦੇ ਵਿੱਚ ਫਸਾਦ ਪੈਦਾ ਕਰਦੇ ਨੇ। ਫਹਲ ਨਜਅਲੁ ਲਕਾ ਹਰਜਾ, ਔਰ ਅਸੀਂ ਜਿਹੜੇ ਆ ਅਸੀਂ ਤੇਰੇ ਵਾਸਤੇ ਕੁਛ ਮਾਲ ਇਕੱਠਾ ਕਰਨੇ ਆ, ਅਨ ਤਜਅਲ ਬੈਨਨਾ ਵ ਬੈਨਹੁਮ, ਔਰ ਬਣਾ ਦੇ ਸਾਡੇ ਦਰਮਿਆਨ ਇਹਨਾਂ ਦੇ ਦਰਮਿਆਨ, ਸੱਦਨ, ਇੱਕ ਦੀਵਾਰ ਬਣਾ ਦੇ। ਜਿਸ ਵਕਤ ਉਹ ਤੀਸਰੀ ਮੁਹਿੰਮ ਦੇ ਉੱਤੇ ਗਏ ਨੇ ਤੇ ਉੱਥੇ ਜਿਹੜੇ ਜ਼ੁਲਕਰਨੈਨ ਨੇ ਉਹਨਾਂ ਨੇ ਉਹ ਵੇਖਿਆ ਕਿ ਇੱਕ ਐਸੀ ਕੌਮ ਨੂੰ ਪਾਇਆ ਕਿ ਉਹ ਲੋਕ ਜਿਹੜੇ ਨੇ ਉਹ ਕਿਸੇ ਦੀ ਗੱਲ ਨੂੰ ਨਹੀਂ ਸਮਝਦੇ ਹੈ ਵੀ। ਤੇ ਉੱਥੇ ਦੇ ਲੋਕਾਂ ਨੇ ਆਖਿਆ ਕਿ ਇਹ ਜਿਹੜੇ ਯਾਜੂਜ ਮਾਜੂਜ ਨੇ ਇਹ ਜ਼ਮੀਨ ਦੇ ਵਿੱਚ ਫਸਾਦ ਕਰਦੇ ਨੇ, ਅਸੀਂ ਤੁਹਾਡੇ ਵਾਸਤੇ ਕੁਛ ਮਾਲ ਇਕੱਠਾ ਕਰਨੇ ਆ ਤੇ ਤੁਸੀਂ ਸਾਡੇ ਔਰ ਇਹਨਾਂ ਦੇ ਦਰਮਿਆਨ ਇੱਕ ਦੀਵਾਰ ਬਣਾ ਦਿਓ। ਮਾ ਮੱਕੰਨੀ ਫੀਹਿ ਰੱਬੀ ਖੈਰਨ, ਉਹਨਾਂ ਨੇ ਆਖਿਆ ਕਿ ਜੋ ਕੁਛ ਮੇਰੇ ਰੱਬ ਨੇ ਮੈਨੂੰ ਕੁਦਰਤ ਦਿੱਤੀ ਹੈ ਉਹ ਬਿਹਤਰ ਹੈ। ਫਆਈਨੂਨੀ ਬਿਕੁੱਵਤ, ਉਹਨਾਂ ਨੇ ਆਖਿਆ ਕਿ ਮੇਰੀ ਤੁਸੀਂ ਮਦਦ ਕਰੋ ਆਪਣੀ ਕੁੱਵਤ ਦੇ ਨਾਲ। ਅਜਅਲ ਬੈਨਕੁਮ, ਮੈਂ ਬਣਾ ਦਿਆਂਗਾ ਤੁਹਾਰੇ ਤੁਹਾਡੇ ਦਰਮਿਆਨ, ਵ ਬੈਨਹੁਮ, ਉਹਨਾਂ ਦੇ ਦਰਮਿਆਨ, ਰਦਮਾ, ਦੀਵਾਰ। ਉਹਨਾਂ ਨੇ ਆਖਿਆ ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਨਹੀਂ ਹੈ ਵੀ, ਬਲਕਿ ਮੈਨੂੰ ਅੱਲਾਹ ਤਾਲਾ ਨੇ ਜਿਹੜੀ ਕੁਦਰਤ ਦਿੱਤੀ ਉਹ ਬਿਹਤਰ ਹੈ ਉਹਦੇ ਨਾਲੋਂ, ਚੁਨਾਂਚਾ ਤੁਸੀਂ ਮੇਰੀ ਮਦਦ ਕਰੋ, ਮੇਰੀ ਲੋਕਾਂ ਦੇ ਨਾਲ ਮਦਦ ਕਰੋ, ਅਫਰਾਦੀ ਕੁੱਵਤ ਨਾਲ ਮਦਦ ਕਰੋ ਤੇ ਮੈਂ ਤੁਹਾਡੇ ਔਰ ਉਹਨਾਂ ਦੇ ਦਰਮਿਆਨ ਇੱਕ ਜਿਹੜਾ ਉਹ ਬੰਦ ਬਣਾ ਦਿਆਂਗਾ। ਆਤੂਨੀ ਜ਼ੁਬਰ ਅਲ ਹਦੀਦ, ਉਹਨਾਂ ਨੇ ਆਖਿਆ ਕਿ ਮੈਨੂੰ ਲੋਹੇ ਦੇ ਤਖਤੇ ਲਿਆ ਕੇ ਦਿਓ। ਹੱਤਾ ਇਜ਼ਾ ਸਾਵਾ ਬੈਨ ਅਲ ਸਦਫੈਨੀ, ਔਰ ਜਿਸ ਵਕਤ ਉਹਨਾਂ ਨੇ ਤਖਤੇ ਜਿਹੜੇ ਨੇ ਉਹ ਦੋਨਾਂ ਦੋਨਾਂ ਜਿਹੜੇ ਪਹਾੜੀ ਦਰਿਆਂ ਦੇ ਦਰਮਿਆਨ ਉਹਨਾਂ ਨੇ ਉਹਨਾਂ ਨੂੰ ਫਿਕਸ ਕੀਤਾ। ਕਾਲ ਅਨਫੁਖੂ, ਤੇ ਉਹਨਾਂ ਨੇ ਫਿਰ ਆਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਧੂੰਕਣੀ ਇਹਨਾਂ ਨੇ ਚਲਾਓ। ਹੱਤਾ ਇਜ਼ਾ ਜਾਲਹੂ ਨਾਰਨ, ਔਰ ਫਿਰ ਉਹਨਾਂ ਨੇ ਉਹਨਾਂ ਅੱਗ ਜੈਸਾ ਉਹਨਾਂ ਨੂੰ ਬਣਾ ਦਿੱਤਾ। ਕਾਲਾ, ਤੇ ਉਹਨਾਂ ਨੇ ਆਖਿਆ, ਆਤੂਨੀ ਉਫਰਿਗ ਅਲੈਹਿ ਕਿਤਰਾ, ਉਹਨਾਂ ਨੇ ਆਖਿਆ ਕਿ ਇਹਦੇ ਉੱਤੇ ਪਿਘਲਿਆ ਹੋਇਆ ਜਿਹੜਾ ਤਾਂਬਾ ਹੈ ਉਹਨੂੰ ਪਾ ਦਿਓ।
ਯਾਨੀ ਕਿ ਇਹ ਹੁਣ ਉਹ ਜਗ੍ਹਾ ਜਿਹੜੀ ਬਹਿਰਾ ਹੈ, ਜਿਹੜਾ ਕੈਪਸੀ ਕੈਸਪੀਅਨ ਔਰ ਜਿਹੜਾ ਬਹਿਰਾ ਅਸਵਦ ਹੈ, ਇਹਨਾਂ ਦੇ ਦਰਮਿਆਨ ਜਿਹੜਾ ਸਿਲਸਿਲਾ ਹੈ, ਪਹਾੜੀ ਸਿਲਸਿਲਾ ਹੈ, ਇੱਥੇ ਹੁਣ ਉਹਦਾ ਜ਼ਿਕਰ ਹੈ ਕਿ ਉਹਦੇ ਦਰਮਿਆਨ ਦੇ ਵਿੱਚ ਉੱਥੋਂ ਦੂਸਰੀ ਤਰਫੋਂ ਜਿਹੜੇ ਨੇ ਉਹ ਯਾਜੂਜ ਮਾਜੂਜ ਆਉਂਦੇ ਸੀ ਤੇ ਫਸਾਦ ਕਰਦੇ ਸੀ। ਤੇ ਹੁਣ ਜਿਹੜੇ ਜ਼ੁਲਕਰਨੈਨ ਨੇ, ਉਹਨਾਂ ਨੇ ਉਹਨਾਂ ਦੀ ਮਦਦ ਇਸ ਤਰ੍ਹਾਂ ਕੀਤੀ ਕਿ ਉਹਨਾਂ ਦੇ ਜਿਹੜੇ ਦਰਰੇ ਸੀ, ਪਹਾੜੀ ਦਰਰੇ, ਉਹਨਾਂ ਦੇ ਵਿੱਚ ਉਹਨਾਂ ਨੇ ਲੋਹੇ ਦੇ ਤਖਤੇ ਲਾ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਪਿਘਲਿਆ ਹੋਇਆ ਤਾਂਬਾ ਜਿਹੜਾ ਉਹ ਪਾ ਦਿੱਤਾ ਹੈ। ਇਹ ਹੁਣ ਜਿਹੜੀ ਹੈ, ਇਹ ਵੀ ਇਹਦਾ ਜ਼ਿਕਰ ਜਿਹੜਾ ਹੈ ਸਹੀ ਬੁਖਾਰੀ ਅਲ ਫਤਨ ਬਾਬ ਅਠਾਈ ਔਰ Hadith ਨੰਬਰ ਸੱਤ ਹਜ਼ਾਰ ਇੱਕ ਸੌ ਪੈਂਤੀ ਵਿੱਚ ਕਿ ਇਹ ਜਿਹੜੇ ਨੇ ਕਿਆਮਤ ਦੇ ਕਰੀਬ ਜਿਸ ਵਕਤ ਅੱਲਾਹ ਤਾਲਾ ਚਾਹੁੰਦੇ ਤੇ ਇਸ ਦੀਵਾਰ ਦੇ ਵਿੱਚ ਸੁਰਾਖ ਹੋ ਜਾਂਦਾ, ਇਹ ਇਹ ਲੋਕ ਬਾਹਰ ਆ ਜਾਂਦੇ ਔਰ ਫਿਰ ਇਹ ਫਸਾਦ ਮਚਾਉਂਦੇ। ਫਮਸਤਾਉ, ਤੇ ਉਹਨਾਂ ਨੇ ਆਖਿਆ ਕਿ ਇਹ ਯਾਜੂਜ ਮਾਜੂਜ ਜਿਹੜੇ ਨੇ ਇਸਤਤਾਅਤ ਨਹੀਂ ਰੱਖਦੇ ਵੀ ਅਨ ਯਜ਼ਹਰੂਹੂ, ਕਿ ਉਹਦੇ ਉੱਤੇ ਚੜ੍ਹ ਸਕਣ, ਵਮਸਤਤਾਉ ਲਹੂ ਨਕਬਾ, ਔਰ ਨਾ ਹੀ ਇਹਦੇ ਵਿੱਚ ਨਕਬ ਲਗਾਣੇ ਦੀ ਔਰ ਤਾਕਤ ਰੱਖਦੇ ਨੇ। ਇਹ ਯਾਜੂਜ ਮਾਜੂਜ ਨਾ ਹੀ ਇਹਦੇ ਉੱਤੇ ਚੜ੍ਹਨੇ ਦੀ ਤਾਕਤ ਰੱਖਦੇ ਨੇ ਔਰ ਨਾ ਹੀ ਨਕਬ ਲਗਾਣੇ ਦੀ ਤਾਕਤ ਰੱਖਦੇ ਨੇ। ਕਾਲ, ਉਹਨਾਂ ਨੇ ਆਖਿਆ, ਹਾਜ਼ਾ, ਇਹ ਰਹਿਮਤੁਨ, ਰਹਿਮਤ ਹੈ, ਮਿਨ ਰੱਬੀ, ਮੇਰੇ ਰੱਬ ਦੀ ਤਰਫੋਂ। ਫਇਜ਼ਾ ਜਾ ਵਅਦੁ ਰੱਬੀ, ਉਹਨਾਂ ਨੇ ਆਖਿਆ ਕਿ ਜਿਸ ਵਕਤ ਮੇਰੇ ਰੱਬ ਦਾ ਵਾਅਦਾ ਆ ਜਾਏਗਾ, ਜਿਸ ਜ਼ੁਲਕਰਨੈਨ ਨੇ ਆਖਿਆ ਜਾ ਰੱਬੀ ਜਅਲਹੂ ਦੱਕਾ, ਤੇ ਫਿਰ ਜਿਹੜਾ ਹੈ ਜਿਸ ਵਕਤ ਮੇਰੇ ਰੱਬ ਦਾ ਵਾਅਦਾ ਆ ਜਾਏਗਾ ਤਾਂ ਫਿਰ ਉਹਨੂੰ ਹਮਵਾਰ ਕਰ ਦੇਦਾ। ਵਕਾਨ ਵਅਦੁ ਰੱਬੀ ਹੱਕਾ, ਉਹਨਾਂ ਆਖਿਆ ਕਿ ਮੇਰੇ ਰੱਬ ਦਾ ਜਿਹੜਾ ਵਾਅਦਾ ਹੈ ਉਹ ਹੱਕ ਹੈ, ਉਹ ਸੱਚ ਹੈ। ਯਾਨੀ ਉਹਨਾਂ ਨੇ ਆਖਿਆ ਕਿ ਜਿਹੜੀ ਮੈਂ ਦੀਵਾਰ ਬਣਾਈ ਹੈ, ਹੁਣ ਤੇ ਇਹਦੇ ਉੱਤੇ ਚੜ੍ਹਨੇ ਦੀ ਤਾਕਤ ਨਹੀਂ ਰੱਖਦੇ ਹੈ ਵੀ, ਨਾ ਇਹਦੇ ਵਿੱਚ ਨਕਬ ਲਗਾਣੇ ਦੀ ਤਾਕਤ ਰੱਖਦੇ ਨੇ। ਉਹਨਾਂ ਨੇ ਆਖਿਆ ਕਿ ਮੇਰੇ ਰੱਬ ਦੀ ਰਹਿਮਤ ਹੈ, ਫਿਰ ਜਿਸ ਵਕਤ ਮੇਰੇ ਰੱਬ ਦਾ ਵਾਅਦਾ ਆ ਜਾਏਗਾ ਤੇ ਫਿਰ ਉਹ ਉਹਨੂੰ ਹਮਵਾਰ ਕਰ ਦੇਦਾ, ਔਰ ਬੇਸ਼ੱਕ ਮੇਰੇ ਰੱਬ ਦਾ ਵਾਅਦਾ ਜਿਹੜਾ ਉਹ ਸੱਚਾ ਹੈ। ਵਾ ਤਰਕਨਾ ਬਾਦਹੁਮ, ਔਰ ਉਸ ਰੋਜ਼ ਅਸੀਂ ਛੋੜ ਦਿਆਂਦੇ, ਬਾਦਹੁਮ ਯੌਮਇਜ਼ਿਨ, ਉਸ ਦਿਨ ਸਭ ਕੁਛ ਜਿਹੜਾ ਉਹ ਛੋੜ ਦਿਆਂਦੇ ਅਸੀਂ। ਔਰ ਯਮੂਜੂ ਫੀ ਬਾਦਿਨ, ਔਰ ਇੱਕ ਦੂਸਰੇ ਦੇ ਵਿੱਚ ਗੜਮੜ ਹੋ ਜਾਏਦਾ। ਵਾ ਨੁਫਿਹਾ ਫਿ ਸੂਰ, ਜਿਸ ਦਿਨ ਸੂਰ ਫੂਕਿਆ ਜਾਏਦਾ। ਫਜਮਾਨਾਹੁਮ ਜਮਅਨ, ਫਿਰ ਸਭ ਨੂੰ ਜਮ੍ਹਾਂ ਕੀਤਾ ਜਾਏਗਾ। ਵਾ ਅਰਦਨਾ ਜਹੰਨਮ, ਔਰ ਜਿਸ ਵਕਤ ਲਿਆ ਪੇਸ਼ ਕੀਤੀ ਜਾਏਗੀ ਜਹੰਨਮ, ਯੌਮਇਜ਼ਿਨ, ਉਸ ਦਿਨ, ਲਿਲ ਕਾਫਿਰੀਨਾ ਅਰਦਾ, ਕਾਫਰਾਂ ਦੇ ਸਾਹਮਣੇ ਜਿਸ ਦਿਨ ਜਹੰਨਮ ਪੇਸ਼ ਕੀਤੀ ਜਾਏਗੀ। ਅੱਲਜ਼ੀਨਾ ਕਾਨਤ, ਜਿਨ੍ਹਾਂ ਦੀਆਂ ਆਯੁਨੁਮ, ਅੱਖਾਂ ਜਿਹੜੀਆਂ ਨੇ, ਫੀ ਗਿਤਾਇਨ ਅਨ ਜ਼ਿਕਰੀ, ਕਿ ਜਿਨ੍ਹਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਪਰਦੇ ਦੇ ਵਿੱਚ ਰਹੀਆਂ ਸੀ ਮੇਰੇ ਜ਼ਿਕਰ ਤੋਂ। ਵਕਾਨੂ ਲਾ ਯਸਤਤੀਉਨਾ ਸਮਆ, ਔਰ ਉਹ ਫਿਰ ਜਿਹੜੇ ਨੇ ਸੁਣਨੇ ਦੀ ਇਸਤਤਾਅਤ ਨਹੀਂ ਰੱਖਦੇ ਆਏ। ਇੱਥੇ ਹੁਣ ਉਹਨਾਂ ਨੇ ਇਸ ਗੱਲ ਦਾ ਆਖ ਛੱਡਿਆ ਹੈ ਜ਼ੁਲਕਰਨੈਨ ਨੇ ਕਿ ਆਲਦੋ ਇਹ ਹੁਣ ਤੇ ਇਸ ਦੀਵਾਰ ਦੇ ਉੱਤੇ ਨਹੀਂ ਚੜ੍ਹ ਸਕਦੇ ਹੈ ਵੀ, ਲੇਕਿਨ ਉਹਨਾਂ ਨੇ ਆਖਿਆ ਕਿ ਜਿਸ ਵਕਤ ਮੇਰੇ ਰੱਬ ਦਾ ਵਾਅਦਾ ਆ ਜਾਏਗਾ ਤੇ ਉਹਨੂੰ ਹਮਵਾਰ ਕਰ ਦੇਦਾ। ਔਰ ਨਾਲ ਹੀ ਉਹਨਾਂ ਨੇ ਆਖਿਆ ਕਿ ਮੇਰੇ ਰੱਬ ਦਾ ਵਾਅਦਾ ਜਿਹੜਾ ਉਹ ਸੱਚਾ ਹੈ। ਔਰ ਫਿਰ ਉਹਨਾਂ ਨੇ ਇਹ ਵੀ ਆਖਿਆ ਕਿ ਜਿਸ ਦਿਨ ਅੱਲਾ ਜਿਸ ਦਿਨ ਅੱਲਾਹ ਤਾਲਾ ਜਿਹੜੇ ਨੇ ਸਭ ਨੂੰ ਛੋੜ ਦੇਣ ਦੇ ਔਰ ਉਹ ਇੱਕ ਦੂਜੇ ਦੇ ਵਿੱਚ ਗੜਮੜ ਹੋ ਜਾਂਦੇ ਔਰ ਸੂਰ ਫੂਕਿਆ ਜਾਏਗਾ ਔਰ ਸਭ ਨੂੰ ਜਮ੍ਹਾਂ ਕੀਤਾ ਜਾਏਗਾ ਔਰ ਜਹੰਨਮ ਜਿਹੜੀ ਹੈ ਉਹ ਕਾਫਰਾਂ ਦੇ ਰੂਬਰੂ ਲਿਆ ਵੀ ਜਾਏਗੀ, ਔਰ ਜਿਨ੍ਹਾਂ ਦੀਆਂ ਅੱਖਾਂ ਮੇਰੀ ਯਾਦ ਦੇ ਵਿੱਚ ਤੋਂ ਗਾਫਲ ਸੀ ਔਰ ਉਹ ਸੁਣਨੇ ਦੀ ਇਸਤਤਾਅਤ ਨਹੀਂ ਸੀ ਰੱਖਦੇ ਹੈ ਵੀ।
ਤੇ ਅੱਲਾਹ ਸੁਬਹਾਨ ਤਾਲਾ ਜਿਹੜੇ ਨੇ ਉਹ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨ ਦੀ ਤੇ ਇਹਦੇ ਉੱਤੇ ਅਮਲ ਕਰਨ ਦੀ ਤੌਫੀਕ ਅਤਾ ਕਰਨ। ਆਮੀਨ ਸੁੰਮਾ ਆਮੀਨ।